ਔਰ ਇਹ ਪੰਜੋਂ ਜਾਨੇ ਜਿਹੜੇ ਹੈਗੇ ਨੇ ਇਹ ਰਲ ਕੇ ਇੱਕ ਗੈਂਗ ਚਲਾਉਂਦੇ ਨੇ ਕਿ ਕ੍ਰਿਮੀਨਲ ਗੈਂਗ ਆ ਜਿਹੜਾ ਕਿ ਇਹ ਲੜਕੀਆਂ ਨੇ ਇਹ ਆਮ ਭੋਲੇ ਭਾਲੇ ਲੋਕਾਂ ਨੂੰ ਲਵ ਅਫੇਅਰਸ ਦਾ ਚਾਂਸਾ ਦੇ ਕੇ ਉਹਨਾਂ ਨੂੰ ਇੱਕ ਪ੍ਰਾਈਵੇਟ ਰੂਮ ਦੇ ਵਿੱਚ ਲੈ ਜਾਂਦੀਆਂ ਨੇ ਤੋਂ ਉੱਥੇ ਲਿਜਾ ਕੇ ਉਸ ਲੜਕੋ ਉਸ ਭੋਲੇ ਭਾਲੇ ਆਦਮੀ ਦੇ ਨਾਲ ਇਹ ਛੇੜਛਾੜ ਦਾ ਜਿਹੜਾ ਹੈਗਾ ਵਾ આરોਪ ਲਾਉਂਦੀਆਂ ਨੇ ਤੇ ਇੱਕ ਵੀਡੀਓ ਬਣਾਉਂਦੀਆਂ ਨੇ ਤੋ ਜਿਹੜੇ ਇਹਨਾਂ ਦੇ ਦੂਸਰੇ ਸਾਥੀ ਹੈਗੇ ਨੇ ਜਿਹੜੇ ਕਿ ਮੇਲ ਸਾਥੀ ਨੇ ਧਰਮਿੰਦਰ ਤੇ ਰਿਸ਼ਵ ਇਹਨਾਂ ਨੂੰ ਇਹ ਉਸ ਜਗਤ ਦੀ ਇੱਕ ਲੋਕੇਸ਼ਨ ਪੇਜ ਕੇ ਉਸ ਮੌਕੇ ਤੇ ਬਣਾਉਂਦੇ ਨੇ ਤੇ ਬਾਅਦ ਵਿੱਚ ਜਦੋਂ ਉਹ ਆ ਜਾਂਦੇ ਨੇ ਤਾਂ ਫਿਰ ਇਕੱਠੇ ਹੋ ਕੇ ਉਹ ਉਹ ਵਿਅਕਤੀ ਦੇ ਉੱਤੇ આરોਪ ਲਾਉਂਦੇ ਨੇ ਕਿ ਇਸ ਵਿਅਕਤੀ ਨੇ ਸਾਡੇ ਨਾਲ ਛੇੜਛਾੜ ਕੀਤੀ ਆ ਤੇ ਉਸ ਉਸ ਵਿਅਕਤੀ ਨੂੰ ਉਹਦੀ ਇੱਜ਼ਤ ਦਾ ਖਤਰਾ ਪਾ ਕੇ ਕਿ ਇਸ ਵੀਡੀਓ ਨੂੰ ਅਸੀਂ ਬਲੈਕਮੇਲਿੰਗ ਕਰਾਂਗੇ ਤੋ ਦਰ ਦੇ ਵਿੱਚ ਪਾ ਕੇ ਜੋਰ ਜ਼ਬਰਦਸਤੀ ਉਹਦੇ ਤੋਂ ਜਿਹੜੀ ਹੈਗੀ ਆ ਪੈਸਿਆਂ ਦੀ ਵਸੂਲੀ ਕਰਦੇ ਜਿਹੜੀ ਐਕਸਟਰੈਕਸ਼ਨ ਜਿਹੜੀ ਇੱਕ ਕਿਸਮ ਹੈਗੀ ਆ ਮਾਨਯੋਗ ਸ਼੍ਰੀ ਸੁਪਨ ਸ਼ਰਮਾ ਜੀ ਆਈਪੀਐਸ ਕਮਿਸ਼ਨਰ ਆਫ ਪੁਲਿਸ ਚਲੰਦਰ ਅਤੇ ਹੋਰ ਬਾਲਾਤਰ ਅਫਸਰਾਂ ਦੇ ਸੰਦਰेशਾਂ ਦੇ ਉੱਤੇ ਕਿ ਸ਼ਹਿਰ ਦੇ ਵਿੱਚ ਜਿਹੜਾ ਇਹ ਲੋਕੀ ਜਿਹੜੇ ਹੈਗੇ ਮਾੜੇ ਕੰਮ ਕਰਦੇ ਹੈਗੇ ਨੇ ਗੈਰ ਕਾਨੂੰਨੀ ਕੰਮ ਕਰਦੇ ਹੈਗੇ ਨੇ ਉਹਨਾਂ ਦੇ ਖਿਲਾਫ ਜਿਹੜੀ ਇੱਕ ਸੈਂਟਰਲ ਸਟਾਪਲੀ ਮੇਚ ਅਸੀਂ ਇੱਕ ਮਹਿੰਮਤ ਚਲਾਈ ਸੀ ਜੋ ਇਸੇ ਹੀ ਮਹਿੰਮ ਦੇ ਤਹਿਤ ਐਸਐਚਓ ਰਾਮਾ ਮੰਡੀ ਨੂੰ ਮੇਤੀ 9 ਤੋਂ 24 ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਵੀ ਇਹ ਚਾਰ ਪੰਜ ਵਿਅਕਤੀ ਟੋਟਲ ਹੈਗੇ ਪੰਜ ਇਹ ਹੈਗੇ ਨੇ ਜਿਨ੍ਹਾਂ ਦੇ ਵਿੱਚ ਦੋ ਮੇਲਜ਼ ਹੈਗੇ ਨੇ ਜਿਨ੍ਹਾਂ ਦੇ ਨਾਮ ਕਰਮਵਾਰ ਤਰਮਿੰਦਰ ਤੇ ਰਿਸ਼ਭ ਔਰ ਤਿੰਨ ਇਹ ਫੀਮੇਲਜ਼ ਹੈਗੀਆਂ ਨੇ ਜਿਨ੍ਹਾਂ ਦੇ ਨਾਮ ਕਰਨਵਾਰ ਮੋਨੀ, ਪ੍ਰੀਤਕੌਰ ਤੇ ਅਮਨਦੀਪ ਉਹ ਇਹ ਪੰਜੋ ਜਾਨੇ ਜਿਹੜੇ ਹੈਗੇ ਨੇ ਇਹ ਰਲ ਕੇ ਇੱਕ ਗੈਂਗ ਚਲਾਉਂਦੇ ਨੇ ਕਿ ਕ੍ਰਿਮੀਨਲ ਗੈਂਗ ਆ ਜਿਹੜਾ ਕਿ ਇਹ ਲੜਕੀਆਂ ਨੇ ਇਹ ਆਮ ਭੋਲੇ ਭਾਲੇ ਲੋਕਾਂ ਨੂੰ ਐ ਲਵ ਅਫੇਅਰਸ ਦਾ ਚਾਂਸਾ ਦੇ ਕੇ ਉਹਨਾਂ ਨੂੰ ਇੱਕ ਪ੍ਰਾਈਵੇਟ ਰੂਮ ਦੇ ਵਿੱਚ ਲੈ ਜਾਂਦੀਆਂ ਨੇ ਤੋਂ ਉੱਥੇ ਲਿਜਾ ਕੇ ਉਸ ਲੜਕੋ ਉਸ ਪੋਲੇ ਪਾਲੇ ਆਦਮੀ ਦੇ ਨਾਲ ਇਹ ਛੇੜ ਛਾੜ ਦਾ ਜਿਹੜਾ ਹੈਗਾ ਵਾ આરોਪ ਲਾਉਂਦੀਆਂ ਨੇ ਤੇ ਇੱਕ ਵੀਡੀਓ ਬਣਾਉਂਦੀਆਂ ਨੇ ਤੋਂ ਜਿਹੜੇ ਇਹਨਾਂ ਦੇ ਦੂਸਰੇ ਸਾਥੀ ਹੈਗੇ ਨੇ ਜਿਹੜੇ ਕਿ ਮੇਲ ਸਾਥੀ ਨੇ ਧਰਮਿੰਦਰ ਤੇ ਰਿਸ਼ਵ ਇਹਨਾਂ ਨੂੰ ਇਹ ਉਸ ਜਗ੍ਹਾ ਦੀ ਇੱਕ ਲੋਕੇਸ਼ਨ ਪੇਜ ਕੇ ਉਸ ਮੌਕੇ ਤੇ ਬੁਲਾਉਂਦੇ ਨੇ ਤੋਂ ਬਾਅਦ ਵਿੱਚ ਜਦੋਂ ਉਹ ਆ ਜਾਂਦੇ ਨੇ ਤਾ ਫਿਰ ਇਕੱਠੇ ਹੋ ਕੇ ਉਹ ਉਹ ਵਿਅਕਤੀ ਦੇ ਉੱਤੇ આરોਪ ਲਾਉਂਦੇ ਨੇ ਕਿ ਇਸ ਵਿਅਕਤੀ ਨੇ ਸਾਡੇ ਨਾਲ ਛੇੜਛਾੜ ਕੀਤੀ ਆ ਤੇ ਉਸ ਉਸ ਵਿਅਕਤੀ ਨੂੰ ਉਹਦੀ ਇੱਜ਼ਤ ਦਾ ਖਤਰਾ ਪਾ ਕੇ ਕਿ ਇਸ ਚੀਜ਼ ਨੂੰ ਅਸੀਂ ਵੀਡੀਓ ਨੂੰ ਜਿਹੜੀ ਬਲੈਕਮੇਲਿੰਗ ਕਰਾਂਗੇ ਤੋਂ ਡਰ ਦੇ ਵਿੱਚ ਪਾ ਕੇ ਜ਼ੋਰ ਜ਼ਬਰਦਸਤੀ ਉਹਦੇ ਤੋਂ ਜਿਹੜੀ ਹੈਗੀ ਆ ਪੈਸਿਆਂ ਦੀ ਬਿਚੋਲੀ ਵਸੂਲੀ ਕਰਦੇ ਜਿਹੜੀ ਕਿ ਐਕਸਟਰੈਕਸ਼ਨ ਦੀ ਜਿਹੜੀ ਇੱਕ ਕਿਸਮ ਹੈਗੀ ਆ ਤੋਂ ਜਿਹੜੇ ਇਸ ਗੈਂਗ ਨੂੰ ਅਸੀਂ ਇਹ ਕਾਬੂ ਕੀਤਾ ਹੈਗਾ ਵਾ ਤੋਂ ਜਿਹਦੇ ਵਿੱਚ ਅਸੀਂ ਫਿਲਹਾਲ ਇਹਦੇ ਵਿੱਚ ਚਾਰ ਜਿਹੜੇ ਹੈਗੇ ਨੇ ਤਿੰਨ ਲੜਕੀਆਂ ਮੋਨੀ ਪ੍ਰੀਤ ਤੇ ਅਮਨਦੀਪ कौर ਅਤੇ ਜਿਹੜਾ ਚੌਥਾ ਦੋਸ਼ੀ ਹੈਗਾ ਵਾ ਰਿਸ਼ਭ ਉਹਨੂੰ ਅਸੀਂ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ ਹੈਗਾ ਵਾ ਜਿਹੜਾ ਪੰਜਵਾਂ ਦੋਸ਼ੀ ਹੈਗਾ ਉਹਦੀ ਗ੍ਰਿਫਤਾਰੀ ਵਾਸਤੇ ਜਿਹੜਾ ਹੈਗਾ ਵਾ ਇਹ ਐ ਜਿਹੜੀ ਹੈਗੀ ਆ ਛਾਪੇਮਾਰੀ ਜਿਹੜੀ ਹੈਗੀ ਆ ਉਹ ਕੀਤੀ ਜਾ ਰਹੀ ਹੈ ਸਰ ਇਹ ਕਿੱਥੋਂ ਲੈਣ ਵਾਲਿਆ ਇਹ ਬੇਸਿਕਲੀ ਜਿਹੜੇ ਹੈਗੇ ਨੇ ਸਾਰੇ ਦੇ ਸਾਰੇ ਜਲੰਧਰ ਸ਼ਹਿਰ ਦੇ ਅਲੱਗ-ਅਲੱਗ ਮਹੱਲਿਆਂ ਦੇ ਰਹਿਣ ਵਾਲੇ ਹੈਗੇ ਨੇ ਤੋਂ ਜਿਹੜਾ ਇਹਨਾਂ ਦੀ ਹੁਣ ਤੱਕ ਦੀ ਪੁੱਛਗਿੱਛ ਦੇ ਵਿੱਚ ਇਹ ਗੱਲ ਆਈ ਹੈਗੀ ਕਿ ਇਹਨਾਂ ਨੇ ਇਸ ਤਰ੍ਹਾਂ ਦੀਆਂ ਫਿਲਹਾਲ ਸ਼ਹਿਰ ਦੇ ਵਿੱਚ ਕੋਈ ਚਾਰ ਵਾਰ ਦਾ ਤੱਕੀਤੀਆਂ ਹੈਗੀਆਂ ਨੇ ਜਿਨ੍ਹਾਂ ਦੇ ਵਿੱਚ ਅਸੀਂ ਫਿਲਹਾਲ ਇਹ ਦੋ ਵਿਅਕਤੀਆਂ ਨੂੰ ਜਿਨ੍ਹਾਂ ਦੇ ਨਾਲ ਇਹਨਾਂ ਨੇ ਇਹ ਤੱਕੇਸ਼ਾਈ ਕੀਤੀ ਹੈ ਜਾਂ ਬਲੈਕਮੇਲਿੰਗ ਕੀਤੀ ਹੈਗੀ ਹੈ ਲਵ ਫੀਅਰਸ ਦਾ ਜਿਹੜਾ ਚਾਂਸਾ ਦੇ ਕੇ ਉਹਨਾਂ ਨੂੰ ਅਸੀਂ ਇਹਦੇ ਵਿੱਚ ਇਨਵੈਸਟੀਗੇਸ਼ਨ ਜੁਆਇਨ ਕਰਾਈ ਹੈਗੀ ਠੀਕ ਹੈ